ਕਿੰਨੀ ਦੇਰ ਤੋਂ ਚੋਰੀਆਂ ਚੋਰੀਆਂ ਕਰਦੇ ਪਏ ਤੁਸੀਂ?
ਭਾਜੀ, ਪੰਜ ਛੇ ਵਾਰੀ ਕੀਤੀ ਹੈਗੀ ਹੈ ਜੀ ਬੇਕਰੀਆਂ 'ਚੋਂ। ਮੈਂ ਭਾਜੀ ਕੱਪੜੇ ਦਾ ਕੰਮ ਕਰਦਾ ਸੀ ਪਹਿਲੇ, ਲਵਲੀ ਸਵੀਟ ਵਿੱਚ ਟੈਲੀ ਸੋਫਟਵੇਅਰ ਚਲਾਉਂਦਾ ਸੀ ਮੈਂ, ਬਿਲਿੰਗ ਕਰਦਾ ਸੀ ਸਰ ਉੱਥੇ। ਉੱਥੇ ਲਵਲੀ ਵਿੱਚ ਮੈਨੂੰ ਨਸ਼ੇ ਦੇ ਮੁੰਡੇ ਨੇ ਲਾਇਆ, ਉੱਥੇ ਮੈਂ ਨਸ਼ਾ ਕਰਨਾ ਸਟਾਰਟ ਕਰ ਦਿੱਤਾ ਭਾਜੀ। ਬਾਅਦ ਵਿੱਚ ਭਾਜੀ ਮੈਂ ਕੰਮ ਛੱਡ ਦਿੱਤਾ। ਉਸ ਤੋਂ ਬਾਅਦ ਭਾਜੀ ਮੈਂ ਉਸ ਤੋਂ ਬਾਅਦ ਭਾਜੀ ਯਾਰ ਮੁੰਡਿਆਂ ਦੇ ਨਾਲ ਗਲਤ ਕੰਮ ਕਰਨ ਲੱਗ ਗਿਆ, ਚੋਰੀ ਚਾਰੀ ਕਰਨ ਲੱਗ ਗਿਆ, ਜਦੋਂ ਪੈਸੇ ਨਹੀਂ ਹੋਣੇ ਭਾਜੀ। ਬਸ।
ਤੇ ਕਿੰਨੀ ਕਿੰਨੀ ਦੇਰ ਤੋਂ ਚੋਰੀਆਂ ਤੇ ਲੱਗੇ ਆ?
ਭਾਜੀ ਯਾਰ ਮੁੰਡੇ ਦੇ ਨਾਲ ਮੈਂ ਜਦੋਂ ਵੀ ਪੈਸੇ ਨਹੀਂ ਹੋਣੇ, ਬਸ ਚੋਰੀ ਗੱਲ ਤੋਂ ਮਾਈਂਡ ਚੱਲ ਜਾਣਾ।
ਇੱਥੋਂ ਇੱਥੋਂ ਦੁਕਾਨ ਤੋਂ ਕੀ ਚੁੱਕ ਕੇ ਖੜਿਆ ਸੀਗਾ?
ਇੱਥੋਂ ਭਾਜੀ ਘਿਓ ਚੁੱਕਿਆ ਸੀ ਮੈਂ।
ਕਿੰਨੇ ਡੱਬੇ ਖੜੇ ਸੀਗੇ?
ਦੋ ਡੱਬੇ ਖੜੇ ਸੀ।
ਹੋਰ ਕੀ ਖੜਿਆ ਸੀਗਾ? ਚਾਕਲੇਟਾਂ ਵੀ ਖੜੀਆਂ?
ਚੋਕਲੇਟ ਕਿਸੇ ਉਹਦੀ ਖਾ ਖਾਧੀ ਸੀ ਬਸ ਮੈਂ ਉਹ।
ਮੈਂ ਵੀ ਘਰ ਤੇ ਫੈਕਟਰੀਆਂ 'ਚ ਬੰਦਾ ਨਹੀਂ।
ਨਹੀਂ, ਅੱਛਾ, ਚਿ- ਚਿੱਟਾ ਲਾਣਾ ਮੈਂ?
ਹਾਂ।
ਚਿੱਟਾ ਲ- ਕਦੋਂ ਦਾ ਲਾ ਰਿਹਾ ਚਿੱਟਾ?
ਚਿੱਟਾ ਕਿਹੜੋਂ ਲਾਂਦਾ ਤੂੰ?
ਤੈਨੂੰ ਪ-
ਹੋ ਗਏ ਚਾਰ ਪੰਜ ਚਾਰ ਚਾਰ ਕੁ ਸਾਲ ਹੋ ਗਏ।
ਅਜੇ ਭਾਈ, ਥੋੜਾ ਜਿਹਾ ਪਿੱਛੇ ਕਰੋ ਫੋਨ, ਪਿੱਛੇ ਕਰੋ।
ਹੂੰ ਲਿਆਨਾ ਕਿਹਦੇ ਕੋ ਹੈ?
ਉਹ ਮੁੰਡਾ ਉੱਥੇ ਆ ਕੋਟ ਸਰੀਕ ਹੈਗਾ ਵਾ, ਸ਼ਾਹ ਸ਼ਾਹ ਉਹਦੇ ਕੋਲ ਲੈਣਾ ਜੀ।
ਕੋਰਸ ਦੀ ਸ਼ਾ?
ਹਾਂਜੀ।
ਅੱਛਾ, ਉੱਥੋਂ ਲੈਣਾ ਮੈਂ।
ਹਾਂਜੀ।
ਤੇ ਉਹਨੂੰ ਪੁਲਿਸ ਪਾਲਸ ਕੋਈ ਡਰ ਨਹੀਂ, ਕੋਈ ਸ਼ਰੇਆਮ ਵੇਚਦੇ ਨੇ ਉਹ।
ਪਤਾ ਨਹੀਂ ਜੀ, ਹੁਣ ਮੈਂ ਉਹਨਾਂ ਕੋਲ ਹੀ ਲੈਂਦਾ ਵਾ। ਹੁਣ ਉਹਨਾਂ ਦਾ ਘਰ ਵਾ, ਉਹ ਕ- ਬੰਦਾ ਵੀ ਫੜਿਆ ਗਿਆ ਸੀ ਉਹਨਾਂ ਦਾ।
ਕੀ ਨਾਮ ਕੀ ਹੁੰਦਾ ਜਿਹਦੇ ਕੋਲ ਚਿੱਟਾ ਲਿਆਉਣਾ?
ਹਾਂ ਹਾਂ ਸ਼ਾਹ।
ਕੰਮ ਕਾਰ ਕਰਦਾ ਤੂੰ?
ਹੈਪੀ ਹੈਪੀ ਹੈ।
ਕੰਮ ਕਾਰ ਕੀ ਕਰਦਾ ਤੂੰ?
ਕੰਮ ਕੋਈ ਨਹੀਂ ਕਰਦਾ ਜੀ।
ਚੋਰੀਆਂ ਕਰਦਾ ਬਸ?
ਇਹਦੇ ਨਾਲ ਵੀ ਇੱਕ।
ਤੇਰੇ ਨਾਲ ਕੌਣ ਸੀ ਮੁੰਡਾ, ਉਹ ਕਿੱਥੇ ਹੈ?
ਉਹਦਾ ਫੋਨ ਨਹੀਂ ਲੱਗਦਾ ਪਿਆ।
ਤੇਰੇ ਨਾਲ ਹੀ ਸੀ?
ਨਾਲ ਸੀ ਹੁਣ ਚਾਰ ਪੰਜ ਦਿਨ ਹੋ ਗਿਆ ਵਾ, ਉਹ ਮੇਰੇ ਨਾਲ ਨਹੀਂ ਹੈਗਾ।
ਤੁਸੀਂ ਇਕੱਠੇ ਤਿੰਨੋਂ ਹੀ ਜਾਣੇ ਬੇਕਰੀਆਂ ਚੋਰੀ ਕਰਦੇ ਹੋ, ਜਿੱਦਾਂ ਜਾ ਕੇ ਚੋਕਲੇਟ ਵਗੈਰਾ ਉੱਥੇ?
ਨਹੀਂ ਜੀ, ਦੋ ਜਾਣੇ ਹੀ ਆਪਾਂ। ਹੁਣ ਤਿੰਨ ਚਾਰ ਦਿਨ ਹੋ ਗਏ, ਉਹ ਮੇਰੇ ਨਾਲ ਉਹ ਮਤਲਬ ਕਿ ਲਿੰਕ ਨਹੀਂ ਹੈਗਾ ਉਹਦਾ।
ਹੂੰ ਹੂੰ ਕੀ ਤੇਰੀ ਬਾਤ?
ਹਾਂਜੀ।
ਕਿੰਨੀ ਦੇਰ ਤੋਂ ਇਸ ਕੰਮ ਦੇ ਵਿੱਚ ਲੱਗੇ ਹੋਏ ਹੋ ਤੁਸੀਂ? ਹੈਲੋ, ਕਿੰਨੀ ਦੇਰ ਤੋਂ ਚੋਰੀਆਂ ਚੋਰੀਆਂ ਕਰਦੇ ਪਏ ਤੁਸੀਂ?
ਭਾਜੀ, ਪੰਜ ਛੇ ਵਾਰੀ ਕੀਤੀ ਹੈਗੀ ਹੈ ਜੀ ਬੇਕਰੀਆਂ 'ਚੋਂ।
ਬੇਕਰੀਆਂ ਦੀ
ਅੱਛਾ, ਬੇਕਰੀਆਂ ਜੀ।
ਬੇਕਰੀਆਂ ਬੇਕਰੀਆਂ ਦੀ ਚੋਰੀ ਕਰਦਾ?
ਬੇਕਰੀਆਂ ਨੂੰ ਨਿਸ਼ਾਨਾ ਬਣਾਇਆ ਜਾਂਦਾ ਤੁਹਾਡੇ ਵੱਲੋਂ।
ਚੋ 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 ਚੋਕਲੇਟਾਂ ਲਈ ਆਈ।
ਚੋਕਲੇਟ, ਹੋਰ ਕੀ ਕੀ ਚੋਰੀ ਕਰਦਾ?
ਦਿੰਦੇ ਕਿਹਨੂੰ ਆ ਸਮਾਨ, ਕਿਹਨੂੰ ਦਿੰਦੇ ਆ ਵਾਲਾ ਸਾਰਾ ਤੁਸੀਂ?
ਬੱਸ ਸਟੈਂਡ ਲਾਗੇ ਦੁਕਾਨ ਹੈਗੀ ਹੈ ਕੁੰਦਰਾ, ਉਹਦੇ।
ਕੀ ਨਾਮ ਹੈ ਦੁਕਾਨ ਵਾਲੇ ਦਾ?
ਦੁਕਾਨ ਦਾ ਨਾਂ ਕੀ ਹੈ?
ਕੁੰਦਰਾ ਕੁੰਦਰਾ ਦੁਕਾਨ ਹੈ।
ਕੁੰਦਰਾ ਦੁਕਾਨ ਹੈ।
ਹਾਂਜੀ।
ਹੂੰ।
ਮੈਂ ਭਾਜੀ ਕੱਪੜੇ ਦਾ ਕੰਮ ਕਰਦਾ ਸੀ ਪਹਿਲੇ, ਲਵਲੀ ਸਵੀਟ ਵਿੱਚ ਟੈਲੀ ਸੋਫਟਵੇਅਰ ਚਲਾਉਂਦਾ ਸੀ ਮੈਂ, ਬਿਲਿੰਗ ਕਰਦਾ ਸੀ ਸਰ ਉੱਥੇ। ਉੱਥੇ ਲਵਲੀ ਵਿੱਚ ਮੈਨੂੰ ਨਸ਼ੇ ਦੇ ਮੁੰਡੇ ਨੇ ਲਾਇਆ, ਉੱਥੇ ਮੈਂ ਨਸ਼ਾ ਕਰਨਾ ਸਟਾਰਟ ਕਰ ਦਿੱਤਾ ਭਾਜੀ। ਬਾਅਦ ਵਿੱਚ ਭਾਜੀ ਮੈਂ ਕੰਮ ਛੱਡ ਦਿੱਤਾ। ਉਸ ਤੋਂ ਬਾਅਦ ਭਾਜੀ ਮੈਂ ਉਸ ਤੋਂ ਬਾਅਦ ਭਾਜੀ ਯਾਰ ਮੁੰਡਿਆਂ ਦੇ ਨਾਲ ਗਲਤ ਕੰਮ ਕਰਨ ਲੱਗ ਗਿਆ, ਚੋਰੀ ਚਾਰੀ ਕਰਨ ਲੱਗ ਗਿਆ, ਜਦੋਂ ਪੈਸੇ ਨਹੀਂ ਹੋਣੇ ਭਾਜੀ।
ਬਸ
ਤੇ ਕਿੰਨ ਕਿੰਨੀ ਦੇਰ ਤੋਂ ਚੋਰੀਆਂ ਤੇ ਲੱਗੇ ਆ?
ਭਾਜੀ ਯਾਰ, ਮੁੰਡੇ ਦੇ ਨਾਲ ਜਦੋਂ ਵੀ ਪੈਸੇ ਨਹੀਂ ਹੋਣੇ, ਬਸ ਚੋਰੀ ਗੱਲ ਤੋਂ ਮਾਈਂਡ ਚੱਲ ਜਾਣਾ।
ਇੱਥੋਂ ਇੱਥੋਂ ਦੁਕਾਨ ਤੋਂ ਕੀ ਚੁੱਕ ਕੇ ਖੜਿਆ ਸੀਗਾ?
ਇੱਥੋਂ ਭਾਜੀ ਘਿਓ ਚੁੱਕਿਆ ਸੀ ਮੈਂ।
ਕਿੰਨੇ ਡੱਬੇ ਖੜੇ ਸੀਗੇ?
ਦੋ ਡੱਬੇ ਖੜੇ ਸੀ ਭਾਜੀ।
ਹੋਰ ਕੀ ਖੜਿਆ ਸੀਗਾ? ਚਾਕਲੇਟਾਂ ਵੀ ਖੜੀਆਂ?
ਚੋਕਲੇਟ ਕਿਸੇ ਸੇ ਉਹ ਨਹੀਂ ਖਾ ਖਾਧੀ ਸੀ ਬਸ ਮੈਂ ਉਹ।
ਹੋਰ ਕਿੰਨੀਆਂ ਕਿੰਨੀਆਂ ਬੇਕਰੀਆਂ ਦੀ ਚੋਰੀਆਂ ਕੀਤੀਆਂ?
ਉੱਥੇ ਭਾਜੀ ਤਿੰਨ ਚਾਰ ਬੇਕਰੀਆਂ ਤੋਂ ਕੀਤੀ ਹੈ ਭਾਜੀ ਚੋਰੀ।
ਸਾਰੀਆਂ ਦੁਕਾਨਾਂ ਦੀ ਚਾਕਲੇਟਾਂ ਹੀ ਚੁੱਕੀਆਂ?
ਹਾਂਜੀ ਭਾਜੀ।
ਚਾਕਲੇਟਾਂ ਤੇ ਇਹ ਸਮਾਨ ਚੱਕ ਕੇ ਚੋਰੀ ਦਾ ਦਿੰਦੇ ਕਿੱਥੇ ਹੋ ਤੁਸੀਂ?
ਭਾਜੀ ਦੁਕਾਨ ਤੇ ਭਾਜੀ ਨੇ ਦਿੱਤਾ ਸੀ, ਮੁੰਡੇ ਨੇ ਦਿੱਤਾ ਸੀ ਭਾਜੀ।
ਕਿਹੜੀ ਤੇਰੇ ਨਾਲ ਕੌਣ ਆ? ਉਹਦਾ ਕੀ ਨਾਮ ਹੈ ਮੁੰਡਾ ਜਿਹੜਾ?
ਭਾਈ ਮੁੰਡੇ ਦੇ ਨਾਲ ਬੰਟੀ, ਉਹਦਾ ਫੋਨ ਬੰਦ ਆਉਣ ਡਿਆ ਭਾਜੀ।
ਕਿੱਥੇ ਦਾ ਰਹਿਣ ਵਾਲਾ ਉਹ?
ਭਾਜੀ ਉਹ ਸ਼ੰਕਰ ਪਿੰਡ ਦਾ ਰਹਿਣ ਵਾਲਾ, ਨਕੋਦਰ ਲਾਗੇ ਪਿੰਡ ਆ। ਉਹਨੇ ਮਕਸੂਦਾ ਆਪਣਾ ਉਹ ਲਿਆ ਹੋਇਆ ਭਾਜੀ, ਅਹ, ਅਹ, ਕਮਰਾ ਲਿਆ ਹੋਇਆ, ਉਹਦਾ ਫੋਨ ਬੰਦ ਆਉਣ ਡਿਆ ਭਾਜੀ।
ਨਹੀਂ, ਜਿਹੜਾ ਸਮਾਨ ਚੋਰੀਆਂ ਕਰਦੇ ਤੁਸੀਂ ਇਹ ਚਾਕਲੇਟਾਂ ਵਗੈਰਾ ਕਿੱਥੇ, ਕਿੰਨੇ, ਕਿਹੜੀ ਦੁਕਾਨ ਤੇ ਵੇਚਦੇ ਹੋ ਤੁਸੀਂ?
ਭਾਈ ਉਹ ਮੁੰਡਾ ਹੀ ਦੇ ਕੇ ਆਉਂਦਾ ਸੀ, ਉਹੀ ਪੈਸੇ ਲੈ ਕੇ ਆਉਂਦਾ ਸੀ ਭਾਜੀ।
ਨਹੀਂ, ਕਿਹੜੀ ਦੁਕਾਨ ਤੇ? ਤੁਸੀਂ ਹੁਣੇ ਥੋੜੀ ਦੇਰ ਪਹਿਲਾਂ ਕਹਿ ਰਹੇ ਕਿ ਬੱਸ ਸਟੈਂਡ ਦੇ ਕੋਲ ਕਿਤੇ, ਕੀ ਨਾਮ ਕੀ
ਭਾਈ ਬੱਸ ਸਟੈਂਡ ਲਾਗੇ ਦੁਕਾਨ ਹੈਗੀ ਆ ਭਾਜੀ।
ਕੀ ਨਾਮ ਕੀ ਹੈ ਦੁਕਾਨ ਦਾ?
ਭਾਈ ਕੁੰਦਰਾ ਕੁੰਦਰਾ ਕਰਕੇ ਦੁਕਾਨ ਆ ਭਾਜੀ।
ਕੁੰਦਰਾ ਸਵੀਟਸ ਹੈ ਜਾਂ ਕਰਿਆਨੇ ਦੀ ਦੁਕਾਨ ਹੈ?
ਕਰਿਆਨੇ ਦੀ ਦੁਕਾਨ ਆ ਭਾਜੀ।
ਸਾਰਾ ਮਾਲ ਉਹਨੂੰ ਹੀ ਦਿੰਦੇ ਚੋਰੀਆਂ ਕਰਕੇ ਤੁਸੀਂ?
ਭਾਜੀ ਉਹਨੂੰ ਹੀ ਦਿੱਤਾ ਸੀ।
ਆਪਣਾ ਅਹ ਕਿਹੜੀ ਬੇਕਰੀ ਹੈ ਆਪਣੀ?
ਸਰ ਕੇਸ ਕਹੀ ਹੈ ਜੀ ਆਪਣੀ, ਕਈ ਸਵੀਟਸ ਐਂਡ ਬੇਕਰ ਆਪਣੀ, ਅ- ਅੱਡਾ Bhargo camp ਤੇ।
ਸਰ, ਤੁਹਾਡੀ ਬੇਕਰੀ ਤੇ ਵੀ ਇਹਨਾਂ ਨੇ ਚੋਰੀ ਕੀਤੀ ਹੈ?
ਬਿਲਕੁਲ ਜੀ, ਇਹਨਾਂ ਨੇ ਚੋਰੀ ਕੀਤੀ ਹੈ, ਦੋ ਜਣੇ ਸੀ।
ਕਿੰਨੇ ਦਿਨ ਪਹਿਲਾਂ ਕੀਤੀ ਇਹਨਾਂ ਨੇ?
ਇਹ ਸਰ ਕੋਈ ਗਿਆਰਾਂ ਤਰੀਕ ਦੀ ਗੱਲ ਆ।
ਅੱਛਾ, ਗਿਆਰਾਂ ਤਰੀਕ ਨੂੰ।
ਹਾਂ ਹਾਂਜੀ ਸਰ।
ਕਿੰਨੇ ਕੀ ਸਮਾਨ ਕੀ ਲੈ ਕੇ ਗਏ ਉੱਥੋਂ?
ਇਹ ਚੋਕਲੇਟ ਚੱਕ ਕੇ ਲੈ ਗਏ ਜੀ, ਚਾਕਲੇਟ ਚੱਕੀ ਆ।
ਚੋਕਲੇਟਾਂ ਹੀ ਖੜੀਆਂ ਇਹਨਾਂ ਨੇ ਤੁਹਾਡੀ ਦੁਕਾਨ ਤੇ?
ਬਿਲਕੁਲ ਬਿਲਕੁਲ ਜੀ। ਚਾਕਲੇਟ ਚਾਕਲੇਟ ਵੀ ਮਹਿੰਗੀ ਚੱਕਦੇ ਆ, ਛੋਟੀ ਚਾਕਲੇਟ ਹੱਥ ਨਹੀਂ ਪਾਉਂਦੇ।
ਕਿੰਨਾ ਕਿੰਨੇ ਕੁ ਦੀ ਅਮਾਉਂਟ ਸੀਗੀ? ਅੱਛਾ ਅੱਛਾ ਜੀ।
ਉਹ ਚੱਕੀਆਂ ਵੀ ਦੋ ਵਾਰੀ ਆ।
ਦੇਖੋ, ਦੁਕਾਨਾਂ ਦੇ ਸਟਾਫ ਵਗੈਰਾ ਵੀ ਹੁੰਦਾ ਸਾਰੇ, ਮਤਲਬ ਕਿ ਬਿਲਕੁਲ ਪਤਾ ਨਹੀਂ।
ਬਿਲਕੁਲ ਹੁੰਦਾ, ਪਰ ਦੁਕਾਨ ਰਸ਼ ਰਸ਼ ਸੀ ਤੇ ਇਹ ਨ- ਡਰ ਕੋਈ ਡਰ ਨਹੀਂ। ਮੈਂ ਇਹਨੂੰ ਮੈਨੂੰ ਪਤਾ ਵੀ ਲੱਗ ਗਿਆ ਕਿ ਇਹ ਚੱਕ ਕੇ ਬਾਹਰ, ਮੈਂ ਭੱਜਿਆ ਬਾਹਰ ਇਹਦੇ ਮਗਰ, ਪਰ ਇਹ ਬਾਈਕ ਸਟਾਰਟ, ਬਾਈਕ ਤੇ ਸੀ ਇਹ ਬਾਈਕ ਸਟਾਰਟ ਨਹੀਂ, ਦੋ ਜਣੇ ਨਾਲ ਸੀ, ਇੱਕ ਹੋਰ ਮੁੰਡਾ ਸੀ ਨਾਲ ਇਹਦੇ, ਪਰ ਉਹ ਮੁੰਡਾ ਨਾਲ ਨਹੀਂ ਮਿਲਿਆ ਅੱਜ।
ਅੱਛਾ ਜੀ। ਇਹ ਇਕੱਲਾ ਹੀ ਸੀਗਾ ਜਾਂ ਦੋ ਜਣੇ? ਅੱਛਾ,
ਇਹ ਇੱਕੋ ਹੀ ਫੜਿਆ, ਪਰ ਦੂਜਾ ਮੁੰਡਾ ਵੀ ਨਾਲ ਸੀ। ਉਹ ਦੋਨੋਂ, ਉਹਨੇ ਬਾਈਕ ਸਟਾਰਟ ਕੀਤੀ ਤੇ ਦੋਨੋਂ ਹੀ ਭੱਜ ਗਏ।
ਮਤਲਬ ਕੰਪਲੇਂਟ ਵਗੈਰਾ ਤੁਸੀਂ ਵੀ ਦਿੱਤੀ ਸੀ ਕਿ ਤੁਸੀਂ?
ਨਹੀਂ, ਆਪਾਂ ਕੰਪਲੇਂਟ ਨਹੀਂ ਕੀਤੀ ਕੋਈ। ਉਹਦਾ ਭਾਈ ਨੇ ਕੀਤਾ ਤੇ ਆਪਾਂ ਮੈਂ ਭਾਈ ਨੇ ਕੰਟੈਕਟ ਕੀਤਾ ਤੇ ਬਸ ਬਿਲਕੁਲ ਬੇਕਰੀ ਬੇਕਰੀ ਈਜ਼ੀ ਟਾਰਗੇਟ ਆ ਨਾ, ਰਸ਼ ਹੁੰਦਾ ਇੱਥੇ ਤੇ ਸਮਾਨ ਜਿਹੜਾ ਈਜ਼ੀ ਚੱਕਿਆ ਜਾਣਾ, ਕੋਈ ਕਸਟਮਰ ਆਪਣੇ ਆਪ ਚੱਕਦਾ ਤੇ ਇਹਨਾਂ ਨੂੰ ਉਹ ਚੀਜ਼ ਦਾ ਫਾਇਦਾ ਉਠਾਉਂਦੇ ਆ।
ਮਤਲਬ ਬਣਾਉਂਦੇ ਬੇਕਰੀਆਂ ਨੂੰ ਨਿਸ਼ਾਨਾ ਆ, ਕੰਮ ਇਹਨਾਂ ਦਾ ਇਹੀ ਹੈ।
ਤੇ ਮੇਰੀ ਗੱਲ ਤਾਂ ਵੱਡਾ ਚੋਰ ਤਾਂ ਉਹ ਹੈ ਜਿਹੜਾ ਮਾਲ ਲੈਂਦਾ ਇਹਨਾਂ ਕੋਲ।
ਜਿਹੜਾ ਮਾਲ ਲੈਂਦਾ ਆ ਉਹ 'ਤੇ ਕਾਰਵਾਈ ਕਰਵਾਈ ਜਾਏਗੀ।
ਬਿਲਕੁਲ ਸਰ, ਉਹਨੇ ਨਾਮ ਨਹੀਂ ਬੋਲਿਆ ਕੋਈ।
ਜਿੱਦਾਂ ਹੁਣ ਤੁਸੀਂ ਆਪਸ ਦੇ ਵਿੱਚ, ਜਿੱਦਾਂ ਤੁਸੀਂ ਹੁਣ ਇਕੱਠੇ ਹੋ ਸਾਰੇ ਬੇਕਰੀਆਂ ਵਾਲੇ, ਸਾਰਿਆਂ ਦੇ ਲਿੰਕ ਹੁੰਦੇ, ਕੰਸਰਨ ਹੁੰਦੇ ਆ, ਮਤਲਬ ਮਿਲ ਕੇ ਕਾਰਵਾਈ ਕਰਵਾਈ ਜਾਏਗੀ ਇਹਦੇ ਤੇ ਵੀ, ਜਿਸ ਬੰਦੇ ਨੂੰ ਸਮਾਨ ਵੀ ਵੇਚਿਆ ਜਾ ਰਿਹਾ।
ਬਿਲਕੁਲ ਬਿਲਕੁਲ ਜੀ, ਇਹ ਕਾਰਵਾਈ ਹੋਣੀ ਹੁੰਦੀ ਚਾਹੀਦੀ ਹੈ। ਇਹਦੇ ਦਾ ਇਹ ਤਾਂ ਬਾਅਦ ਦੇ ਚੋਰ ਆ, ਪਹਿਲੇ ਉਹ ਚੋਰ ਆ।
ਕੀ ਨਾਮ ਕੀ ਲਿਆ ਇਹਨੇ ਬੱਸ ਸਟੈਂਡ ਜਿਹੜੇ?
ਸ਼ਾਇਦ ਕੋਈ ਕੁੰਦਰਾ ਸਵੀਟ ਦਾ ਕੋਈ ਲੈ, ਕੁੰਦਰਾ ਕੋਈ ਨਾਮ ਲੈ ਰਿਹਾ, ਕੁੰਦਰਾ ਕੁੰਦਰਾ ਕੋਈ, ਹੁਣ ਇਹ ਨਹੀਂ ਪਤਾ ਕੌਣ ਹੈ।
ਸਾਨੂੰ ਪਤਾ ਨਹੀਂ ਕਿੱਥੇ ਹੈ ਕਿੱਥੇ ਨਹੀਂ ਨਹੀਂ।
ਹਾਂ, ਬੱਸ ਸਟੈਂਡ ਦੇ ਕੋਲ ਕੋਈ ਕਹਿ ਰਿਹਾ ਬਸ। ਠੀਕ ਅਬ ਮੇਰਾ ਨਾਮ ਕੇਸ ਹੈ।
ਕੀ ਨਾਮ ਕੀ ਭਾਈ ਆਪਣਾ?
ਠੀਕ।
ਸਰ, ਕੀ ਨਾਮ ਆਪਣਾ?
ਮੇਰਾ ਨਾਮ ਮੰਗਲ ਲਾਲ।
ਸਰ, ਕਿੱਦਾਂ ਦੇਖਦੇ ਹੋ ਕਿ ਇੱਕ ਕੁਝ ਦਿਨ ਪਹਿਲਾਂ ਤੁਹਾਡੀ ਦੁਕਾਨ ਤੇ ਇੱਕ ਚੋਰ ਆਂਦੇ ਦੋ, ਜਿਹੜੇ ਕਿ ਦੇਸੀ ਘਿਓ ਦੇ ਚਾਕਲੇਟਾਂ ਵਗੈਰਾ ਜਿਹੜੀ ਕਿ ਲੈ ਗਏ ਸੀਗੇ, ਇੱਥੇ ਤੁਸੀਂ ਪੁਲਿਸ ਕੰਪਲੇਂਟ ਵੀ ਕੀਤੀ ਹੈ ਤੇ ਆਪ ਹੀ ਤੁਸੀਂ ਉਹਨਾਂ ਨੂੰ ਬੰਦਿਆਂ ਨੂੰ ਫੜ ਕੇ ਲਿਆ ਰਹੇ ਹੋ। ਪੁਲਿਸ ਕਿਸ ਕੰਮ ਆਏਗੀ? ਲੋਕਾਂ ਦੇ ਸੁਰੱਖਿਆ ਵਾਸਤੇ ਜਿਹੜੀ ਕਿ ਇਹ ਪ੍ਰਸ਼ਾਸਨ ਬਣਿਆ ਹੋਇਆ ਹੈ।
ਅਸੀਂ ਤੇ ਉਸ ਦਿਨ ਦੀ ਐਫ ਆਈ ਆਰ ਕਰਾਈ ਸੀ। ਅਸੀਂ ਤੇ ਕਿਹਾ ਜੀ ਜੋ ਕਰੇਗੀ ਪੁਲਿਸ ਕਰੇਗੀ, ਪਰ ਪੁਲਿਸ ਨੇ ਬਿਲਕੁਲ ਪੈਰਵਾਈ ਨਹੀਂ ਕੀਤੀ, ਸਾਨੂੰ ਪੁੱਛਿਆ ਤੱਕ ਨਹੀਂ ਹੈਗਾ। ਪਰ ਸਾਨੂੰ ਕਿਸੇ ਨੇ ਮਾੜੀ ਜਿਹੀ ਸੂਹ ਮਿਲੀ ਕਿ ਇੱਥੇ ਦੇ ਰਹਿਣ ਵਾਲਾ ਹੈਗਾ ਬੰਦਾ, ਅਸੀਂ ਇਹਨੂੰ ਘਰ ਜਾ ਕੇ ਉਹਦੇ ਮਾਂ ਪਿਓ ਨੂੰ ਪੁੱਛ ਕੇ ਉਹਨੂੰ ਇੱਥੇ ਲੈ ਕੇ ਆਏ ਹਾਂ। ਅਸੀਂ ਆਪ ਉਹਨਾਂ ਦਾ ਕੋਈ ਜ਼ਬਰਦਸਤੀ ਨਹੀਂ, ਜੇ ਕੋਈ ਮਾਰ ਕੁਟਾਈ ਨਹੀਂ, ਕੁਛ ਨਹੀਂ ਕੀਤਾ ਆਪਾਂ ਨੂੰ। ਉਹਨਾਂ ਦੇ ਘਰਦਿਆਂ ਨੂੰ ਦੱਸ ਕੇ, ਉਹ ਘਰਦਿਆਂ ਦੇ ਕਹਿੰਦੇ ਚੋਰ ਹੀ ਹੈਗਾ, ਇਹੀ ਕੰਮ ਕਰਦਾ, ਇਹਨੂੰ ਲੈ ਜਾਓ ਨਾਲ। ਤੇ
ਉਹ ਆਪ ਹੀ ਉਹ ਆਪ ਹੀ ਬਕ ਰਿਹਾ ਕਿ ਮੈਂ ਸਮਾਨ ਮਤਲਬ ਕਿ ਦੁ- ਅਹ ਬੱਸ ਸਟੈਂਡ ਦੇ ਕੋਲ ਕੋਈ ਦੁਕਾਨ ਹੈਗੀ ਹੈ ਤੇ ਬੇਕਰੀਆਂ ਤੇ ਹੀ ਮੈਂ ਚੋਰੀ ਕਰਦਾ ਤੇ ਉੱਥੇ ਮੈਂ ਉਹਨਾਂ ਨੂੰ ਦੇ ਦਿੰਦਾ ਹੈਗਾ ਵਾਂ ਮੈਂ।
ਹਾਂਜੀ ਹਾਂਜੀ ਹਾਂ, ਮੇਰੇ ਤੋਂ ਪਹਿਲਾਂ ਦੋ ਬੈਕ ਦੋ ਚਾਰ ਪੰਜ ਬੇਕਰੀ ਤੇ ਪਹਿਲਾਂ ਕਰ ਚੁੱਕਿਆ ਸੀ। ਮੇਰੇ ਚੋਰੀ ਹੋਈ ਤੇ ਮੈਨੂੰ ਬੇਕਰੀਆਂ ਤੋਂ ਫੋਨ ਆਣੇ ਸ਼ੁਰੂ ਹੈਗੇ ਕਿ ਇਹ ਬੰਦਾ ਸਾਡੇ ਵੀ ਚੋਰੀ ਕਰਕੇ ਗਿਆ ਸੀ। ਤੇ ਇਹ ਇੱਕ ਭਾਈ ਭਾਈ ਸਾਹਿਬ ਸਾਡੇ ਇੱਧਰ, ਇੱਕ ਇੱਧਰ ਖੜੇ ਦੇ, ਇਹ ਉਹਨਾਂ ਨੂੰ ਬੁਲਾਇਆ ਸੀ ਫੋਨ ਕਰਕੇ ਵੀ ਇਹ ਬੰਦਾ ਫੜਿਆ ਗਿਆ, ਇਹਨੂੰ ਪਹਿਚਾਣ ਲਓ ਕਿ ਦੁਬਾਰਾ ਕਦੀ ਉੱਧਰ ਆਵੇ ਤੇ ਇਹਦਾ ਵਸਾਹ ਨਹੀਂ ਖਾਣਾ ਤੁਸੀਂ ਕਿ ਦੁਬਾਰਾ।
ਨਹੀਂ, ਇਸ ਚੀਜ਼ ਨੂੰ ਤੁਸੀਂ ਕਿੱਦਾਂ ਸਮਝਦੇ ਹੋ? ਪ੍ਰਸ਼ਾਸਨ ਨਾਕਾਮ ਹੈਗਾ ਇਸ ਚੀਜ਼ ਤੋਂ ਬਿਲਕੁਲ ਹੀ?
ਪ੍ਰਸ਼ਾਸਨ ਨੇ ਕੁਛ ਨਹੀਂ ਕਰਨਾ। ਜੇ ਪ੍ਰਸ਼ਾਸਨ ਨੇ ਕੁਛ ਕਰਨਾ ਹੁੰਦਾ ਤੇ ਚਿੱਟਾ ਵਿਕਦਾ ਹੀ ਨਾ। ਚਿੱਟਾ ਵਿਕਦਾ ਏ, ਇਹਨਾਂ ਬੰਦਿਆਂ ਨੂੰ ਲੋੜ ਪੈਂਦੀ ਏ, ਚੋਰੀਆਂ ਕਰਦੇ ਨੇ। ਇਹੀ
ਤੇ ਸਮਾਨ ਸਮਾਨ ਵਗੈਰਾ ਬਰਾਮਦ ਕਿਆ ਹੋਇਆ ਕਿ ਜਿੱਦਾਂ ਤੁਸੀਂ ਇਹਨੂੰ ਫੜ ਕੇ ਲਿਆਏ ਹੋ, ਇੰਨੇ ਦਿਨਾਂ ਦੇ ਤੁਸੀਂ ਆਪ ਲੱਗੇ ਹੋਏ ਹੋ ਇਹਦੇ ਪਿੱਛੇ?
ਇਹ ਚਾ ਅੱਜ ਦੀ ਚੌਦਾਂ ਤਰੀਕ ਦੀ ਚੋਰੀ ਹੋਈ ਹੈ।
ਚੌਦਾਂ ਤਰੀਕ ਦੀ ਚੋਰੀ ਹੋਈ, ਸੀਸੀ ਫੁਟੇਜ ਦੇ ਵਿੱਚ ਵੀ ਆਇਆ। ਦੋ ਜਣੇ ਆ, ਦੂਸਰਾ ਇੱਕੋ ਹੀ ਬੰਦਾ ਫੜਿਆ ਜਾਂ ਦੋਨੋਂ ਫੜੇ ਨੇ?
ਨਹੀਂ, ਇੱਕ ਹੀ ਲੈ ਕੇ ਆਇਆ, ਇੱਕ ਹੈ, ਦੂਜਾ ਦੱਸਦਾ ਪਿਆ ਵਾ।
ਤੇ ਦੂ
ਚਲੋ ਆਪਾਂ ਦੋਨਾਂ ਨੂੰ ਕੀ ਕਰਨਾ ਹੈਗਾ, ਸਿਰਫ ਇਹ ਹੀ ਹੈ ਕਿ ਇਹ ਇਹਨਾਂ ਦੀ ਵੀਡੀਓ ਵਾਇਰਲ ਹੋ ਜੇ, ਸਾਰੇ ਦੁਕਾਨਦਾਰਾਂ ਨੂੰ ਪਤਾ ਲੱਗ ਜੇ ਇਹ ਬੰਦੇ ਨੇ, ਦੁਬਾਰਾ ਇਹ ਕੰਮ ਨਹੀਂ ਕਰ ਸਕਣ।
ਹੁਣ ਤੁਸੀਂ ਜਿਹੜੀ ਕੰਪਲੇਂਟ ਕੀਤੀ ਹੈ, ਪੁਲਿਸ ਨੂੰ ਫੋਨ ਕੀਤਾ, ਤੁਸੀਂ ਆਪ ਵੀ ਬੰਦਾ ਇਹਨੂੰ ਲੈ ਆਏ ਹੋ ਫੜ ਕੇ, ਕਾਰਵਾਈ ਕਰਵਾਓਗੇ ਇਹਦੇ ਤੇ?
ਜੋ ਅਸੀਂ ਤਾਂ ਪੁਲਿਸ ਨੂੰ ਹੀ ਕਹਿਣਾ ਜੀ। ਉਸ ਦਿਨ ਵੀ ਅਸੀਂ, ਹਾਂਜੀ, ਉਸ ਦਿਨ ਵੀ ਅਸੀਂ ਇਹੀ ਕਿਹਾ ਸੀ ਕਿ ਅਸੀਂ ਫੜ ਕੇ ਪੁਲਿਸ ਨੂੰ ਹੀ ਦੇਣਾ।
ਕਾਰਵਾਈ ਕਰਵਾਓਗੇ ਤੁਸੀਂ ਇਹਨਾਂ ਤੇ? ਤੇ ਜਿਹੜਾ ਜਿਨ੍ਹਾਂ ਨੂੰ ਮੈਂ ਚੋਰੀ ਦਾ ਸਮਾਨ ਵੇਚਦੇ, ਉਹਨਾਂ ਤੇ ਵੀ ਕਾਰਵਾਈ ਕਰਵਾਈ ਜਾਏਗੀ ਤੁਹਾਡੇ ਵੱਲੋਂ?
ਬਾਊ ਜੀ, ਅਸੀਂ ਤਾਂ ਪੁਲਿਸ ਨੂੰ ਕਹਿਣਾ, ਪੁਲਿਸ ਅੱਗੋਂ ਕੀ ਕਾਰਵਾਈ ਕਰਦੀ ਉਹਨਾਂ ਦੀ ਮਰਜ਼ੀ ਹੈ।
ਮਤਲਬ ਇਸ ਚੀਜ਼ ਨੂੰ ਮਤਲਬ ਕਿ ਨਾਕਾਮ ਸਮਝਦੇ ਤੁਸੀਂ ਇਹਨਾਂ ਦੀ ਪੁਲਿਸ ਕਾਰ ਕਾਰਗੁਜ਼ਾਰੀ ਤੋਂ?
ਹਾਂਜੀ ਹਾਂਜੀ ਬਿਲਕੁਲ, ਹਾਂਜੀ ਜੀ, ਅਸੀਂ ਤਾਂ ਨਾਕਾਮ ਹੀ ਸਮਝਦੇ ਹਾਂ।
ਤੇ ਇਹ ਹੁਣ ਮਤਲਬ ਕਿ ਜਿੱਦਾਂ ਲੋਕਾਂ ਦੇ ਘਰਾਂ 'ਚ ਚੋਰੀਆਂ ਹੁੰਦੀਆਂ, ਦੁਕਾਨਾਂ ਤੇ ਚੋਰੀਆਂ ਹੁੰਦੀਆਂ ਨੇ, ਇਹ ਆਪ ਹੀ ਆਪ ਹੀ ਫੜਨੇ ਪੈਣਗੇ ਲੋਕਾਂ ਨੂੰ, ਪ੍ਰਸ਼ਾਸਨ ਕਿਸ ਕੰਮ ਵਾਸਤੇ ਹੈ?
ਇਹ ਆਪ ਹੀ ਰਕਸ਼ਾ ਕਰਨੀ ਪੈਣੀ, ਆਪ ਹੀ ਫੜਨੇ ਪੈਣੇ ਜੀ, ਚੁਕੰਨੇ ਹੋ ਕੇ ਰਹਿਣਾ ਪੈਣਾ ਜੀ ਇਹ ਨਸ਼ੇੜੀਆਂ ਕੋਲੋਂ। ਹੋਰ ਕੁਝ ਨਹੀਂ ਕਰ ਸਕਦੇ ਆਪਾਂ, ਇਹਨਾਂ ਦਾ ਕੀ ਕਰ ਲਾਂਗੇ।
ਸਾਰਾ ਕੁਝ ਕਰਦਾ, ਆਪੀ ਮੰਨਿਆ ਨੇ ਸਾਰੀਆਂ ਚੋਰੀਆਂ ਕੀਤੀ।
ਰੂਪੀ ਭਾਜੀ, ਇਹਨੂੰ ਅਰੈਸਟ ਕਿੱਥੋਂ ਅਰੈਸਟ ਕਿੱਥੋਂ ਕੀਤਾ ਇਹਨੂੰ?
ਹਾਂਜੀ, ਇਹਨੂੰ ਆਪਾਂ ਦਾਨਿਸ਼ਮੰਦਾਂ ਤੋਂ ਚੱਕ
ਤੇ ਫਿਰ ਹੁੰਦਾ ਹੀ ਆ।
ਘਰੋਂ ਲੈ ਕੇ ਆਏ ਇਹਨੂੰ, ਘਰੋਂ ਲੈ ਕੇ ਆਏ,
ਲਿਆਂਦਾ ਵਾ ਘਰੋਂ ਆਰੇ ਅਤੇ ਘਰੋਂ ਲੈ ਕੇ ਇਹਨੇ ਮਹੱਲੇ ਵਾਲੇ ਵੀ ਦੁਖੀ ਆ ਸਾਰੇ।
ਭਾਈ, ਚੱਕਿਆ ਕਿੱਥੋਂ ਤੁਸੀਂ ਇਹਨੂੰ?
ਇਹਨੇ ਮਹੱਲੇ ਵਾਲੇ ਵੀ ਚੋਰੀਆਂ ਕੀਤੀਆਂ ਵੇ।
ਓਏ,
ਘਰੋਂ ਲੈ ਕੇ ਆਏ, ਘਰੋਂ
ਘਰੋਂ ਲੈ ਕੇ ਆਏ ਇਹਨੂੰ ਆਪਣੇ।
ਕਿੰਨੇ ਦਿਨ ਤੋਂ ਇਹਦੇ ਪਿੱਛਾ ਕਰ ਰਹੇ ਤੁਸੀਂ?
ਘਰੋਂ ਲੈ ਕੇ ਆਏ।
ਅੱਠ ਦਿਨ ਹੋ ਗਏ ਨੇ ਪਿੱਛੇ ਦੌੜਦੇ ਸਾਨੂੰ,
ਤੇ ਪੁਲਿਸ ਨੇ ਕੀ ਕੀਤਾ ਹਾਲ ਤੱਕ ਜੀ?
ਪੁਲਿਸ ਨੇ ਕੀ ਕੀਤਾ?
ਕੱਖ ਵੀ ਨਹੀਂ ਕੀਤਾ ਉਹਨਾਂ ਨੇ।
ਪੁਲਿਸ ਨੇ ਏਦਾਂ ਕਦੀ ਇਨਸਾਫ ਦਵਾਇਆ ਕਿਸੇ ਨੂੰ?
ਹੂੰ
ਪੁਲਿਸ ਨੇ ਅਜੇ ਤੱਕ ਦੱਸੋ ਕਿਹਨੂੰ ਇਨਸਾਫ ਦਵਾਇਆ ਅਜੇ ਤੱਕ?
ਹੂੰ
ਪੁਲਿਸ ਨੇ ਕਦੀ ਕਿਸੇ ਨੂੰ ਇਨਸਾਫ ਨਹੀਂ ਦਵਾਇਆ। ਜੇ ਪੁਲਿਸ ਇਨਸਾਫ ਦਿਵਾਉਣ ਤੇ ਆਵੇ ਨਾ ਤੇ ਅੱਜ ਤੱਕ ਨੌਬਤਾਂ ਹੀ ਨਾ ਆਉਣ, ਚਿੱਟਾ ਵਿਕੇ ਹੀ ਨਾ।
ਹੂੰ ਹੂੰ ਹੂੰ
ਜੋ ਚਿੱਟਾ ਵੇਚਦੇ ਆ ਤੇ ਉਹ ਪੁਲਿਸ ਦੇ ਮੁਲਾਜ਼ਮਾਂ ਦੇ ਵਿਕਣ ਦੇ ਆ ਚਿੱਟਾ।
ਉਹ ਸ਼ਰੇਆਮ ਕਹਿ ਰਿਹਾ ਜੀ।
ਭਾਜੀ, ਇਸ ਤਰੀਕੇ ਨੂੰ ਕਿੱਦਾਂ ਦੇਖਦੇ ਹੋ ਤੁਸੀਂ ਕਿ ਇੱਕ ਪੁਲਿਸ ਜਿਹੜੀ ਲੋਕਾਂ ਦੀ ਸਹਾਇਤਾ ਵਾਸਤੇ ਬਣੀ ਹੈ ਤੇ ਪੁਲਿਸ ਵੀ ਇਸ ਕੰਮ ਦੇ ਵਿੱਚ ਨਾਕਾਮ ਹੈ?
ਨਾ ਉਹ ਤਾਂ ਤੁਹਾਡੇ ਸਾਹਮਣੇ ਹੀ ਹੈ ਭਾਜੀ। ਨਾ ਕੰਮ ਜੇ ਪੁਲਿਸ ਚਾਵੇ ਪੱਤਾ ਨਾ ਹਿੱਲੇ ਭਾਜੀ।
ਹੂੰ
ਹਰ ਗਲੀ ਦੇ ਵਿੱਚ ਨਸ਼ਾ ਵਿਕਣ ਦਿਆ, ਮੰਗੂ ਬਸਤੀ ਘਰ ਘਰ ਨਸ਼ਾ ਵਿਕਣ ਦਿਆ, ਇੱਥੇ ਘਰ ਘਰ ਨਸ਼ਾ ਵਿਕਣ ਦਿਆ। ਕਿਹਦੀ ਸ਼ਹਿ ਤੇ ਵਿਕਣ ਦਿਆ? ਪੁਲਿਸ ਨੂੰ।
ਕਿੱਥੋਂ ਕੀਤਾ ਇਹਨੂੰ?
ਹਾਂਜੀ, ਇਹਨੂੰ ਆਪਾਂ ਦਾਨਿਸ਼ਮੰਦਾਂ ਤੋਂ ਚੱਕ
ਤੇ ਫਿਰ ਹੁੰਦਾ ਹੀ ਆ।
ਘਰੋਂ ਲੈ ਕੇ ਆਏ ਇਹਨੂੰ, ਘਰੋਂ ਲੈ ਕੇ ਆਏ,
ਲਿਆਂਦਾ ਵਾ ਘਰੋਂ ਆਰੇ ਅਤੇ ਘਰੋਂ ਲੈ ਕੇ ਇਹਨੇ ਮਹੱਲੇ ਵਾਲੇ ਵੀ ਦੁਖੀ ਆ ਸਾਰੇ।
ਭਾਈ, ਚੱਕਿਆ ਕਿੱਥੋਂ ਤੁਸੀਂ ਇਹਨੂੰ?
ਇਹਨੇ ਮਹੱਲੇ ਵਾਲੇ ਵੀ ਚੋਰੀਆਂ ਕੀਤੀਆਂ ਵੇ।
ਓਏ,
ਲੈ ਕੇ ਆਏ ਘਰੋਂ, ਘਰੋਂ ਲੈ ਕੇ ਆਏ।
ਘਰੋਂ ਲੈ ਕੇ ਆਏ ਨੂੰ ਆਪਣੇ।
ਕਿੰਨੇ ਦਿਨ ਤੋਂ ਇਹਦੇ ਪਿੱਛਾ ਕਰ ਰਹੇ ਤੁਸੀਂ?
ਅੱਠ ਦਿਨ ਹੋ ਗਏ ਨੇ ਪਿੱਛੇ ਦੌੜਦੇ ਸਾਨੂੰ,
ਤੇ ਪੁਲਿਸ ਨੇ ਕੀ ਕੀਤਾ ਹਾਲੇ ਤੱਕ ਜੀ?
ਪੁਲਿਸ ਨੇ ਕੀ ਕੀਤਾ
ਕੱਖ ਵੀ ਨਹੀਂ ਕੀਤਾ ਉਹਨਾਂ ਨੇ।
ਪੁਲਿਸ ਨੇ ਅਜੇ ਤੱਕ ਕਦੀ ਇਨਸਾਫ ਦਵਾਇਆ ਕਿਸੇ ਨੂੰ?
ਹੂੰ
ਪੁਲਿਸ ਨੇ ਅਜੇ ਤੱਕ ਦੱਸੋ ਕਿਹਨੂੰ ਇਨਸਾਫ ਦਵਾਇਆ ਅਜੇ ਤੱਕ?
ਹੈਲੋ,
ਹੂੰ
ਪੁਲਿਸ ਨੇ ਕਦੀ ਕਿਸੇ ਨੂੰ ਇਨਸਾਫ ਨਹੀਂ ਦਵਾਇਆ। ਜੇ ਪੁਲਿਸ ਇਨਸਾਫ ਦਿਵਾਉਣ ਤੇ ਆਵੇ ਨਾ
ਹਾਂਜੀ ਹਾਂਜੀ,
ਹੂੰ ਹੂੰ ਹੂੰ
ਤੇ ਅੱਜ ਤੱਕ ਨੌਬਤਾਂ ਹੀ ਨਾ ਆਉਣ, ਚਿੱਟਾ ਵਿਕੇ ਹੀ ਨਾ। ਜੋ ਚਿੱਟਾ ਵੇਚਦੇ ਆ ਤੇ ਉਹ ਪੁਲਿਸ ਦੇ ਮੁਲਾਜ਼ਮਾਂ ਦੇ ਵਿਕਣ ਦੇ ਆ ਚਿੱਟਾ।
ਉਹ ਸ਼ਰੇਆਮ ਕਹਿ ਰਿਹਾ ਜੀ।
ਭਾਜੀ? ਇਸ ਤਰੀਕੇ ਨੂੰ ਕਿੱਦਾਂ ਦੇਖਦੇ ਹੋ ਤੁਸੀਂ ਕਿ ਇੱਕ ਪੁਲਿਸ ਜਿਹੜੀ ਲੋਕਾਂ ਦੀ ਸਹਾਇਤਾ ਵਾਸਤੇ ਬਣੀ ਹੈ ਤੇ ਪੁਲਿਸ ਵੀ ਇਸ ਕੰਮ ਦੇ ਵਿੱਚ ਨਾਕਾਮ ਹੈ?
ਨਾ ਉਹ ਤਾਂ ਤੁਹਾਡੇ ਸਾਹਮਣੇ ਹੀ ਹੈ ਭਾਜੀ। ਨਾ ਕੰਮ ਜੇ ਪੁਲਿਸ ਚਾਵੇ ਪੱਤਾ ਨਾ ਹਿੱਲੇ ਭਾਜੀ।
ਹੂੰ
ਹਰ ਗਲੀ ਦੇ ਵਿੱਚ ਨਸ਼ਾ ਵਿਕਣ ਦਿਆ, ਮੰਗੂ ਬਸਤੀ ਘਰ ਘਰ ਨਸ਼ਾ ਵਿਕਣ ਦਿਆ, ਇੱਥੇ ਘਰ ਘਰ ਨਸ਼ਾ ਵਿਕਣ ਦਿਆ। ਕਿਹਦੀ ਸ਼ਹਿ ਦੇ ਵਿਕਣ ਦਿਆ? ਪੁਲਿਸ ਨੂੰ ਪਤਾ ਕੱਖ ਨਹੀਂ ਹੈਗਾ?
ਹੂੰ
ਪੁਲਿਸ ਨੂੰ ਸਭ ਕੁਝ ਪਤਾ ਹੈਗਾ। ਸਰਕਾਰਾਂ ਵਿਕਾਉਂਦੀਆਂ ਨੇ ਬਾਈ ਜੀ ਚਿੱਟਾ ਤੇ ਤਾਂ ਹੀ ਵਿਕਦਾ, ਨਹੀਂ ਤਾਂ ਏਦਾਂ ਦੇ ਹਜ਼ਾਰ ਮੁੰਡੇ ਮੇਰਾ ਵੀਰ ਪਤਾ ਨਹੀਂ ਕਿੰਨੇ ਕਿ ਇਹਨੇ ਕੋਈ ਪਹਿਲੀ ਵਾਰੀ ਤੇ ਕੀਤੀ ਨਹੀਂ ਹੋਣੀ, ਇਹਦੇ ਵਰਗੇ ਦਸ ਬੰਦਿਆਂ ਨੇ ਹੋਰ ਚੋਰੀਆਂ ਕੀਤੀਆਂ ਹੋਣੀਆਂ ਤੇ ਰੋਜ਼ ਹੁੰਦੀਆਂ ਵੀ ਪਈਆਂ ਨੇ, ਤੁਹਾਨੂੰ ਵੀ ਪਤਾ।
ਹੂੰ
ਅੱਜ ਕੱਲ ਬੰਦਾ ਕੋਈ ਸੇਫ ਹੈਗਾ? ਕੋਈ ਭੈਣ ਭਰਾ ਕੋਈ ਵਿਆਹ ਸ਼ਾਦੀ ਤੋਂ ਰਾਤ ਨੂੰ ਕੋਈ ਆਵੇ, ਕੋਈ ਸੇਫ ਆਵੇ? ਏਦਾਂ ਦੇ ਚਾਰ ਪੰਜ ਮੁੰਡੇ ਹੋਣ ਤੇ ਖੋਵਾਂ ਕਰਕੇ ਨੇ ਉੱਤੋਂ ਵਿਚਾਰੇ ਚਪੇੜਾਂ ਮਾਰਦੇ ਨੇ, ਉੱਤੋਂ ਪੈਸੇ ਖੋਹਦੇ ਨੇ।
ਨਹੀਂ, ਲੋਕਾਂ ਦੇ ਹੁਣ ਜਿਨ੍ਹਾਂ ਦੇ ਘਰ ਚੋਰੀਆਂ ਹੁੰਦੀਆਂ ਤੇ ਤੁਹਾਨੂੰ ਆਪ ਇਹ ਆਪ ਫੜਨੇ ਪੈਣਗੇ ਇਹਨਾਂ ਨੂੰ ਬੰਦੇ ਜਾ ਕੇ।
ਆ ਫੜਨੇ ਪੈਣੇ ਬੰਦੇ ਜੀ।
ਤੇ ਤੁਹਾਡੇ ਦੇ ਸਾਹਮਣੇ ਹੀ ਹੈ ਭਾਜੀ।
ਆ ਫੜਨੇ ਪੈਣੇ ਭਾਜੀ, ਆ ਫੜਨੇ ਪੈਣੇ ਨੇ।
ਏਦਾਂ ਦੇ ਦੇਖੋ ਤੁਸੀਂ ਕਹਿੰਦੇ ਥਾਣੇ ਵਾਲੇ ਪੁੱਛਣ ਵੀ ਨਹੀਂ ਆਏ ਤੁਹਾਨੂੰ।
ਮੈਂ ਕਿਹਾ ਆ ਫੜਨੇ ਪੈਣੇ ਨੇ। ਮੈਂ ਐਸਐਚਓ ਸਾਹਿਬ ਨੂੰ ਫੋਨ ਕੀਤਾ, ਹੱਲੇ ਤੱਕ ਸਾਨੂੰ ਇਨਸਾਫ ਤੇ ਦੂਰ ਦੀ ਗੱਲ ਏ, ਇਨਸਾਫ ਦੂਰ ਦੀ ਗੱਲ ਏ ਭਾਜੀ।
ਭਾਜੀ ਉਹਨਾਂ ਨੇ ਪੁੱਛਿਆ ਤੱਕ ਨਹੀਂ ਭਾਜੀ ਕਿਸੇ ਨੇ।
ਸਾਨੂੰ ਕੋਈ ਪੁੱਛਣ ਹੀ ਆ ਜੇ, ਸਾਨੂੰ ਦਿਲਾਸਾ ਦੇਣ ਹੀ ਕੋਈ ਪੁਲਿਸ ਵਾਲਾ ਆ ਜੇ।
ਚੋਰੀ ਹੋਏ ਕਿੰਨੇ ਦਿਨ ਹੋ ਗਏ ਸੀ ਕਿ ਭਾਜੀ?
ਯਾਰ ਭਾਜੀ, ਚੌਦਾਂ ਤਰੀਕ ਦੀ ਚੋਰੀ ਹੋਈ ਏ, ਅੱਜ ਤੁਸੀਂ ਦੇਖ ਲਓ ਕਿੰਨੀ ਤਰੀਕ ਹੋ ਗਈ ਏ, ਵੀਹ ਤਰੀਕ ਹੋ ਗਈ ਅੱਜ।
ਤੁਸੀਂ ਕੰਪਲੇਂਟ ਕੀਤੀ ਸੀ? ਪੁਲਿਸ ਵਾਲੇ ਆਏ ਸੀਗੇ ਇੱਥੇ?
ਭਾਜੀ ਸਾਡੇ ਕੋਲ ਆਪਾਂ ਬਕਾਇਦਾ ਉੱਥੇ ਕੰਪਲੇਂਟ ਕਰਕੇ ਨੰਬਰ ਲੈ ਕੇ ਆਏ ਆ, ਵੀਡੀਓ ਦੇ ਕੇ ਆਏ ਆ,
ਵੀਡੀਓ ਵਗੈਰਾ ਦਿੱਤੀਆਂ, ਸਭ ਕੁਝ ਉੱਥੇ ਦਿੱਤਾ ਹੈ।
ਇਹ ਬੰਦਾ ਤੁਹਾਡੇ ਵੱਲੋਂ ਬਰਾਮਦ ਕੀਤਾ ਗਿਆ ਕਿਆ ਹੈ?
ਐ ਖੁਦ ਲੈ ਕੇ ਆਏ ਆ ਘਰੋਂ ਜਾ ਕੇ, ਘਰੋਂ ਜਾ ਕੇ।
ਅਸੀਂ ਆਪ ਫੜ ਕੇ ਲੈ ਕੇ ਆਏ ਆ, ਆਪ ਲੈ ਕੇ ਆਏ।
ਹਾਂਜੀ ਭਾਜੀ, ਇਹਨੂੰ ਖੁਦ ਲੱਭ ਕੇ ਲੈ, ਪੁਲਿਸ ਨੇ ਨਹੀਂ ਲਿਆਂਦਾ, ਅਸੀਂ ਆਪ ਫੜ ਕੇ ਲੈ ਕੇ ਆਏ ਆ।
ਇਹਨੂੰ ਹਾਰ ਕਾਹਲੀ ਪਾਇਆ ਇਹਨੂੰ?
ਹਾਂ, ਇਹਨੂੰ ਸ਼ਰਮ ਆਵੇ ਕਿ ਲੋਕਾਂ ਨੇ ਦੇਖੋ ਮਿਹਨਤ ਨਾਲ ਵਿਚਾਰੇ ਪੈਸੇ ਕਮਾਉਂਦੇ ਨੇ ਹਰ ਬੇਕਰੀ ਵਾਲੇ।
ਸਿਰਫ ਤੁਸੀਂ ਕਹਿੰਦੇ ਸ਼ਰਮ ਆਣੀ ਚਾਹੀਦੀ ਹੈ, ਪੰਜ ਚੋਰੀਆਂ ਪਹਿਲੇ ਮੰਨਦਾ ਪਿਆ ਵਾ।
ਮੈਂ ਕਿਹਾ ਭਾਜੀ ਹੁਣ ਇਹਨੂੰ ਸ਼ਰਮ ਆਣੀ ਚਾਹੀਦੀ ਯਾਰ, ਆਪਾਂ ਤਾਂ ਕੀ ਜਿਹੜਾ ਨਹੀਂ ਕਾਰਵਾਈ ਕਰਨੀ।
ਹੂੰ ਨਹੀਂ, ਸ਼ਰਮ ਹੀ ਲਿਆਣੀ ਕਿ ਕਾਰਵਾਈ ਵੀ ਕਰਵਾਣੀ ਹੈ ਇੱਥੇ ਕੋਈ?
ਹੁਣ ਇਸ ਤੋਂ ਬਾਅਦ ਆਪਾਂ ਐਸਐਚਓ ਸਾਹਿਬ ਨੂੰ ਫੋਨ ਕਰਨਾ ਵੀ ਆ ਕੇ ਲੈ ਜਾਓ।
ਹੂੰ
ਤੇ ਜੇ ਉਹਨਾਂ ਨੇ ਛੱਡਤਾ ਸੱਚ ਉਹਨਾਂ ਤੇ ਫੇਰ।
ਉਹਨਾਂ ਨੇ ਉਹਨਾਂ ਨੇ ਛੱਡੀ, ਜਿਹਨੂੰ ਸਮਾਨ ਵੇਚਦਾ, ਜਿਨ੍ਹਾਂ ਦਾ ਨਾਂ ਲੈਂਦਾ, ਆਪਾਂ ਉਹ ਤੇ ਵੀ ਕਾਰਵਾਈ ਕਰਵਾਉਣੀ ਹੈ ਜਿਹਨੂੰ ਸਮਾਨ ਵੇਚਣ ਜਾਂਦਾ ਵੇ।
ਹੂੰ ਉਹ ਉਹ ਕਹਿ ਰਹੇ ਚਾਕਲੇਟ ਜਿਹੜੀ ਵੇਚੇ ਬੱਸ ਸਟੈਂਡ ਦੇ ਕੋਲ ਦੁਕਾਨ ਆ, ਉੱਥੇ ਵੇਚਦਾ ਜੀ।
ਮੈਂ ਕਿਹਾ ਉਹ ਤੇ ਵੀ ਕਾਰਵਾਈ ਕਰਾਣੀ ਹੈ, ਇਹ ਦੱਸੇਗਾ ਕਿਹਨੂੰ ਵੇਚਦਾ ਵੇ।
ਹੂੰ ਇਹ ਕਿੰਨੇ ਕੁ ਲੋਕ ਤੁਹਾਡੇ ਕੋਲ ਪਹੁੰਚੇ ਹਲੇ ਤੱਕ ਜਿਨ੍ਹਾਂ ਦੀ ਦੁਕਾਨਾਂ ਦੀਆਂ ਚੋਰੀਆਂ ਹੋਈਆਂ?
ਲਓ ਜੀ, ਇਹ ਸਾਡੇ ਕੋਲ ਬੇਕਰੀ ਤੋਂ ਭਾਜੀ ਆਏ ਨੇ, ਕਈ ਬੇਕਰੀ ਤੋਂ ਕਿੱਧਰ ਗਏ ਭਾਜੀ?
ਤਿੰਨ ਬੰਦੇ ਆਏ ਬੈਕਰੀਆਂ ਵਾਲੇ।
ਕੀ ਨਾਮ ਆਪਣਾ?
ਮੇਰਾ ਨਵਦੀਪ ਕੁਮਾਰ ਹੈ ਜੀ।
ਸਰ, ਕਿੱਥੇ ਹੈ ਆਪਣੀ ਬੇਕਰੀ?
ਸਰ, ਮੇਰੀ ਨਿਊ ਕ੍ਰਿਸ਼ਨਾ ਬੇਕਰੀ, ਬਸਤੀ ਦਾਨਿਸ਼ਮੰਦਾ।
ਸਰ, ਇਹ ਜਿਹੜਾ ਚੋਰ ਇਹਨਾਂ ਨੇ ਫੜ ਕੇ ਲਿਆਂਦਾ ਵਾ, ਇਸੇ ਬੰਦੇ ਨੇ ਹੀ ਤੁਹਾਡੀ ਦੁਕਾਨ ਤੇ ਬੇ- ਕੀਤੀ ਸੀ ਕਿ ਚੋਰ?
ਸਰ, ਇਸੇ ਬੰਦੇ ਨੇ ਹੀ ਇਹਨਾਂ ਦੀ ਦੁਕਾਨ ਤੋਂ ਚੋਰੀ ਕਰਨ ਤੋਂ ਪਹਿਲਾਂ ਮੇਰੀ ਦੁਕਾਨ ਤੇ ਵੀ ਚੋਰੀ ਕੀਤੀ। ਇਹਦੀ ਵੀਡੀਓ ਬਣੀ ਹੋਈ ਸਾਡੇ ਕੋਲ ਕੈਮਰੇ ਦੇ ਵਿੱਚ ਰਿਕਾਰਡਿੰਗ। ਅੱਜ ਕੱਲ੍ਹ ਹਰ ਦੁਕਾਨ ਤੇ ਕੈਮਰਾ ਲੱਗਾ, ਉੱਥੇ ਰਿਕਾਰਡਿੰਗ ਹੋਈ ਹੈ।
ਕਿੰਨੇ ਵਾਰੀ ਤੁਹਾਡੀ ਦੁਕਾਨ ਤੇ ਨੇ ਚੋਰੀ ਕੀਤੀ ਹੈ?
ਸਰ, ਅੱਜ ਜਦੋਂ ਇਹਨੂੰ ਫੜਿਆ, ਭਾਈ ਨੇ ਫੋਨ ਕਰਕੇ ਬੁਲਾਇਆ ਇਹਨੂੰ ਤੇ ਕਹਿੰਦਾ ਮੈਂ ਤੁਹਾਡੀ ਦੁਕਾਨ ਤੋਂ ਚਾਰ ਵਾਰੀ ਚਾਕਲੇਟ ਚੁੱਕ ਕੇ ਲੈ ਗਿਆ ਹੋਇਆ ਵਾਂ।
ਤੁਹਾਡੀ ਦੁਕਾਨ ਤੋਂ?
ਸਾਡੀ ਦੁਕਾਨ ਤੋਂ।
ਅੱਛਾ ਜੀ।
ਤੇ ਫੜਿਆ ਜਦੋਂ ਅਸੀਂ ਇਹ ਅਸੀਂ ਇਹਨੂੰ ਮੌਕੇ ਤੇ ਫੜ ਲਿਆ ਸੀਗਾ ਉਸ ਦਿਨ।
ਅੱਛਾ ਜੀ।
ਅਸੀਂ ਦੇਖਦੇ ਹਾਂ ਦੌੜ ਗਿਆ ਸਾਡੇ ਕੋਲੋਂ ਉਦੋਂ, ਠੀਕ ਹੈ। ਬਾਹਰ ਇਹਦੇ ਨਾਲ ਇੱਕ ਹੋਰ ਮੁੰਡਾ ਖੜਾ ਸੀ, ਉਹ ਮੁੰਡੇ ਨਾਲ ਮੋਟਰਸਾਈਕਲ ਤੇ ਬੈਠੇ ਤੇ ਦੋਨੋਂ ਜਣੇ ਨਿਕਲ ਗਏ।
ਤੇ ਮੈਂ ਉਹ ਜਿਹੜੀ ਵੀਡੀਓ ਸੀਗੀ, ਸਾਡੇ ਨੌਨ ਨੇ ਬੇਲੀਰਾਮ ਬੇਕਰੀ ਵਾਲੇ, ਕਈ ਬੇਕਰੀ ਵਾਲੇ ਸਾਡੇ ਭਾਈ ਸਾਹਿਬ ਨੇ, ਅਸੀਂ ਇੱਕ ਦੂਜੇ ਨਾਲ ਕੰਮ ਸਮਾਨ ਲੈਂਦੇ ਹਾਂ ਇੱਕ ਦੂਸਰੇ ਦੇ ਕੋਲੋਂ। ਅਸੀਂ ਅਸੀਂ ਅਲਰਟ ਰਹਿਣ ਦੇ ਲਈ ਇੱਕ ਦੂਸਰੇ ਨੂੰ ਵੀਡੀਓ ਭੇਜੀਆਂ ਵੀ ਹੋਈਆਂ ਸੀਗੀਆਂ, ਠੀਕ ਹੈ।
ਹਾਂਜੀ, ਉਹ ਤੇ ਹੁੰਦੇ ਲਿੰਕ ਤੇ ਹੁੰਦੇ ਹੀ ਸਾਰਿਆਂ ਦੇ।
ਜਿਹੜੀ ਹੋਲਸੇਲ ਮਾਰਕੀਟ 'ਚੋਂ ਅਸੀਂ ਮਾਲ ਲੈਂਦੇ ਹਾਂ, ਉੱਥੇ ਭਾਈ ਸਾਹਿਬ ਨਾਲ ਗੱਲ ਕੀਤੀ, ਉਹਨਾਂ ਨੇ ਦੱਸਿਆ ਵੀ ਇਹ ਮਾਤਾ ਦੇ ਢਾਬੇ ਦੇ ਸਾਹਮਣੇ ਜੇਪੀ ਨਗਰ ਇੱਕ ਅਨੰਤ ਮਿਲਕ ਬਾਰ ਹੈ, ਇਹ ਉੱਥੇ ਵੀ ਚਾਕਲੇਟ ਲੈਂਦੇ ਪਹਿਲਾਂ ਵੀ ਫੜੇ ਗਏ ਸੀਗੇ।
ਅੱਛਾ ਜੀ।
ਉਹਨਾਂ ਨੇ ਇਹਨਾਂ ਨੂੰ ਫੜ ਲਿਆ ਤੇ ਇਹਨਾਂ ਨੇ ਉੱਥੇ ਮਾਫੀਨਾਮਾ ਲਿਖ ਕੇ ਦਿੱਤਾ, ਉਹ ਡਾਕੂਮੈਂਟਸ ਵੀ ਸੀਗੇ, ਠੀਕ ਹੈ।
ਅੱਛਾ, ਉੱਥੋਂ ਵੀ ਇਹਨਾਂ ਨੇ ਚੋਰੀਆਂ। ਅੱਛਾ ਜੀ।
ਉਹਨਾਂ ਡਾਕੂਮੈਂਟਸ ਨੂੰ ਅਸੀਂ ਥੋੜਾ ਦੇਖਦੇ ਦੁਖਦੇ ਭਾਈ ਸਾਹਿਬ ਨੂੰ ਦੱਸਿਆ ਤੇ ਇਹਨਾਂ ਨੇ ਆਪਣੇ ਸੱਜਣ ਮਿੱਤਰਾਂ ਨੂੰ ਨਾਲ ਲੈ ਕੇ ਤੇ ਉਹਨੂੰ ਲੱਭਿਆ, ਉਹ ਮਿਲਿਆ, ਠੀਕ ਹੈ ਜੀ। ਤੇ ਅੱਜ ਜਦੋਂ ਇਹਨਾਂ ਦੇ ਘਰ ਗਏ ਆ ਤੇ ਇਹਨਾਂ ਦੇ ਫਾਦਰ ਸਾਹਿਬ, ਨਹੀਂ, ਮੈਂ ਸਰ ਕੰਪਲੇਂਟ ਨਹੀਂ ਕੀਤੀ ਸੀਗੀ।
ਤੁਸੀਂ ਵੀ ਕੰਪਲੇਂਟ ਵਗੈਰਾ ਦਿੱਤੀ ਸੀਗੀ?
ਤੇ ਬਾਕੀ ਅੱਜ ਇਹਨਾਂ ਦੇ ਫਾਦਰ ਸਾਹਿਬ ਕਹਿੰਦੇ ਵੀ ਅਸੀਂ ਆਪ ਬਹੁਤ ਦੁਖੀ ਹਾਂ ਇਹਦੇ ਕੋਲੋਂ, ਇਹ ਚੋਰੀਆਂ, ਇਹ ਇਹ ਚੋਰ ਹੈ।
ਇਸੇ ਜਿਹੜਾ ਮੁੰਡਾ ਚੋਰ ਹੈ ਜਿਹੜਾ ਉਹਦੀ?
ਤੇ ਉਹ ਕਹਿੰਦੇ ਚੋਰੀਆਂ ਕਰਦਾ, ਕਈ ਵਾਰੀ ਕੰਪਲੇਂਟ ਨਹੀਂ ਆਈਆਂ, ਤੁਸੀਂ ਇਹਨੂੰ ਨਾਲ ਲੈ ਜਾਓ। ਤੇ ਇਹਨੂੰ ਨਾਲ ਲੈ ਕੇ ਆਏ ਆ।
ਅੱਛਾ, ਉਹਨਾਂ ਨੇ ਆਪ ਹੀ ਮਤਲਬ ਉਹਨਾਂ ਦੇ ਕਹਿਣ ਤੇ ਉਹਨਾਂ ਨੇ ਆਪ ਹੀ ਭੇਜਿਆ।
ਬਿਲਕੁਲ ਉਹਨਾਂ ਨੇ ਆਪ ਭੇਜਿਆ, ਕਹਿੰਦੇ ਅਸੀਂ ਕੁਝ ਨਹੀਂ ਕਰ ਸਕਦੇ, ਇਹਨੂੰ ਲੈ ਜਾਓ।
ਇਹ ਤੇ ਕਾਰਵਾਈ ਕਰਵਾਈ ਜਾਏਗੀ ਹੁਣ ਤੁਹਾਡੇ ਵੱਲੋਂ ਸਾਰੇ, ਜਿੱਦਾਂ ਤੁਸੀਂ ਸਾਰੇ ਇਕੱਠੇ ਹੋ?
ਬਿਲਕੁਲ ਸਰ। ਸਰ ਦੇਖੋ, ਆਪਾਂ ਸਾਰੇ ਦੁਕਾਨਦਾਰ ਇਕੱਠੇ ਆ, ਸਾਰਿਆਂ ਦਾ ਸਾਰੇ ਸ਼ਹਿਰ ਦੇ
ਇੱਦਾਂ ਤਾਂ ਸਰ ਨੁਕਸਾਨ ਹੀ ਹੈ, ਮਤਲਬ ਕਿ ਇਹ ਜਿਨ੍ਹਾਂ ਨੂੰ ਇਹ ਸਮਾਨ ਚੁੱਕ ਚੁੱਕ ਕੇ ਵੇਚਦੇ ਆ, ਇਹ ਨਾਮ ਲੈ ਰਿਹਾ ਕੋਈ ਉੱਥੇ ਬੱਸ ਸਟੈਂਡ ਦੇ ਕੋਲ ਕੋਈ ਦੁਕਾਨ ਵਾਲੇ ਆ।
ਸਰ ਇਹਨਾਂ ਨੇ ਸ਼ਹਿਰ ਇਹਨਾਂ ਨੇ ਸ਼ਹਿਰ ਦੀ ਕੋਈ ਫੇਮਸ ਬੇਕਰੀ ਨਹੀਂ ਛੱਡੀ ਜਿੱਥੋਂ ਚਾਕਲੇਟ ਜਾਂ ਬਾਕੀ ਸਮਾਨ ਨਹੀਂ ਚੁੱਕਿਆ।
ਮਤਲਬ ਚੋਕਲੇਟ ਨੂੰ ਹੀ ਨਿਸ਼ਾਨਾ ਬਣਾਉਂਦੇ ਨੇ ਇਹ।
ਸਰ ਚਾਕਲੇਟ ਤਾਂ ਪਿੱਛੇ ਸੀਗਾ ਵੈਲੈਂਟਾਈਨ ਡੇ, ਤੇ ਹਰ ਬੇਕਰੀ ਵਾਲੇ ਨੇ ਚਾਕਲੇਟ ਚੌ ਇਹ ਇਹਦੇ ਫਿਰ ਪਤਾ ਨਹੀਂ ਕਿੱਦਾਂ ਮਨਾ ਰਹੇ ਸੀਗੇ।
ਅੱਛਾ ਜੀ, ਇਹ ਵੈਲੈਂਟਾਈਨ ਨੇ ਮਤਲਬ ਆਪਣਾ ਹੀ ਮਨਾ ਰਹੇ ਸੀ ਚੋਕਲੇਟਾਂ ਦੇ ਕੇ।
ਚਾਕਲੇਟ ਦਾ ਹਰ ਬੇਕਰੀ ਵਾਲੇ ਨੇ ਸਟਾਕ ਕੀਤਾ ਹੁੰਦਾ, ਵੱਡੀਆਂ ਵੱਡੀਆਂ ਚਾਕਲੇਟ ਕੋਸਟਲੀ ਹੈਗੀਆਂ, ਉਹ ਵਿਕਦੀਆਂ। ਇਹ ਫਿਰ ਛੋਟੀਆਂ ਚਾਕਲੇਟ ਚੁੱਕਦੇ ਵੀ ਨਹੀਂ ਸੀਗੇ।
ਅੱਛਾ, ਵੱਡੇ
ਪਹਿਲਾਂ ਕਿਤੇ ਰੇਕੀ ਕਰਦੇ ਆ ਕੇ ਦੇਖ ਲੈਂਦੇ ਆ ਵੀ ਕਿੱਥੇ ਵੱਡੀਆਂ ਵੱਡੀਆਂ ਪਈਆਂ। ਜਦੋਂ ਵੀ ਕਸਟਮਰ ਦਾ ਟਾਈਮ ਹੋਣਾ, ਕਸਟਮਰ ਖੜੇ ਹੋਣੇ, ਇਹਨਾਂ ਨੇ ਉਸੇ ਟਾਈਮ ਦੇ ਵਿੱਚ ਆਣਾ ਤੇ ਵੱਡੀਆਂ ਵੱਡੀਆਂ ਚਾਕਲੇਟ ਚੁੱਕੀਆਂ।
ਮਤਲਬ ਤੁਹਾਡੀ ਦੁਕਾਨ ਤੋਂ ਸਰ ਜਿੱਦਾਂ ਹੁਣ ਮਤਲਬ ਕਿ ਨਾਮ ਲਿੱਤਾ ਗਿਆ ਪੇਲੀਰਾਮ ਸਵੀਟ ਸ਼ਾਪ ਬੇਕਰ, ਇਹਨਾਂ ਦੁਕਾਨ ਦੇ ਨੇ ਦੇਸੀ ਘਿਓ ਦੇ ਡੱਬੇ ਵੀ ਚੱਕੇ ਇਹਨਾਂ ਨੇ, ਚੋਕਲੇਟਾਂ ਵੀ ਚੱਕੀਆਂ।
ਹਾਂਜੀ ਸਰ, ਨੈਚੁਰਲੀ ਇਹਨਾਂ
ਦੇਖੋ ਕਿ ਇੰਨਾ ਭੀੜ ਭਾੜ ਵਾਲਾ ਇਲਾਕਾ ਹੈ ਜਿਹੜਾ ਕਿ ਇੰਨੇ ਕਸਟਮਰ ਆਣਾ ਜਾਣਾ ਲੱਗਣ ਦਾ ਹੈ, ਦਿਨ ਦਿਹਾੜੇ ਹੀ ਅੱਖਾਂ 'ਚ ਮਤਲਬ ਕਿ ਚਕਮਾ ਦੇ ਕੇ ਮਤਲਬ ਕਿ
ਸਰ ਤੁਸੀਂ ਇਹ ਦੇਖੋ, ਸੈਕੰਡਲੀ ਉਹਨਾਂ ਨੂੰ ਕਿਸੇ ਦਾ ਕੋਈ ਡਰ ਖੌਫ ਹੀ ਨਹੀਂ ਹੈਗਾ। ਕੋਈ ਇਹਨਾਂ ਨੇ ਮਾਸਕ ਨਹੀਂ ਪਾਇਆ, ਕੋਈ ਇਹਨਾਂ ਨੇ ਲੁਕਾ ਛਿਪੀ ਨਾਲ ਨਹੀਂ, ਐਦਾਂ ਤਰੀਕੇ ਨਾਲ ਆਂਦਾ ਜਿਹਦਾ ਬੜਾ ਇੱਕ ਚੰਗੇ ਘਰੋਂ ਘਰਾਣੇ ਦਾ ਹੈਗਾ, ਅੱਛੀ ਪਰਸਨੈਲਿਟੀ ਹੈ, ਅੱਛੇ ਕੱਪੜੇ ਪਾ ਕੇ ਆਣਾ ਇਹਨਾਂ ਨੇ। ਇਹ ਡਾਊਟ ਹੀ ਨਹੀਂ ਹੋਣ ਦਿੰਦੇ ਵੀ ਇਹ ਚੋਰ ਹੋਣਗੇ। ਇਹ ਤੇ ਐਜ਼ ਏ ਕਸਟਮਰ ਆਂਦਾ, ਹੁਣ ਦੁਕਾਨਦਾਰ ਹੋਰ ਕਸਟਮਰ ਖੜੇ ਅਟੈਂਡ ਕਰ ਰਿਹਾ, ਹਰ ਬੰਦਾ ਕੀ ਹੁੰਦਾ ਆਪਣੇ ਆਪ ਅੱਜ ਕੱਲ੍ਹ ਨਾ ਡਿਸਪਲੇ ਹੋ ਰਿਹਾ ਸਾਰਾ ਸਮਾਨ, ਹਰ ਕਸਟਮਰ ਆਪੇ ਪਸੰਦ ਕਰਕੇ ਚੂਜ਼ ਕਰਕੇ ਕਾਊਂਟਰ ਤੇ ਲਿਆਂਦਾ, ਬਿਲਿੰਗ ਕਰਵਾਉਂਦਾ। ਹੁਣ ਦੁਕਾਨਦਾਰ ਤਾਂ ਸਮਝਦਾ ਵੀ ਇਹ ਕਸਟਮਰ ਹੈਗੇ ਆ, ਤੇ ਜਦੋਂ ਇਹ ਸਮਾਨ ਚੁੱਕ ਕੇ ਤੇ ਦੂਸਰੇ ਬੰਦੇ ਦੇ ਬੈਗ 'ਚ ਪਾ ਲੈਂਦਾ, ਉਹ ਬੰਦਾ ਨਿਕਲ ਜਾਂਦਾ ਤਾਂ ਕਿ ਇਹਨੂੰ ਕਿਤੇ ਫੜਿਆ ਵੀ ਜਾਏ, ਇਹਦੀ ਤਲਾਸ਼ੀ ਵੀ ਲਈ ਜਾਏ ਤੇ ਇਹਦੇ ਕੋਲੋਂ ਨਿਕਲੇ ਕੁਛ ਨਾ।
ਪੁਲਿਸ ਵਾਲੇ ਆਏ ਦੇਖੇ ਸ਼ਾਰਟ ਕਰਦੇ ਹੀ ਆਏ ਹੋਣਗੇ ਤੇ
ਉਹ ਤੇ ਹੁਣ ਹਰ ਬੇਕਰੀ ਦੇ ਉੱਤੇ ਜਿਹੜੀ ਵੀਡੀਓ ਹੈ ਉਹ ਬਣ ਗਈ, ਕੈਮਰੇ ਲੱਗੇ ਆ ਹਰ ਦੁਕਾਨ ਤੇ, ਸੇਫਟੀ ਦੇ ਲਈ ਲਗਵਾਉਣੇ ਪਏ, ਠੀਕ ਹੈ ਜੀ। ਤੇ ਇਹ ਬਸ ਉਸੇ ਚੀਜ਼ ਦਾ ਨਾ ਨਜਾਇਜ਼ ਆਪਣੀ ਪਰਸਨੈਲਿਟੀ ਦਾ ਫਾਇਦਾ ਉਠਾ ਕੇ ਕੱਪੜੇ ਘਰੋਂ ਠੀਕ ਠਾਕ ਪਾਣੇ, ਤਿਆਰ ਹੋ ਕੇ ਆਣਾ ਵੀ ਮੈਂ ਤਿਆਰ ਹਾਂ, ਕਿਸੇ ਨੂੰ ਸ਼ੱਕ ਹੀ ਨਾ ਪਵੇ, ਠੀਕ ਹੈ।
ਮਤਲਬ ਯੰਗ ਤਿਆਰ ਸ਼ਿਆਰ ਹੋ ਕੇ ਮਤਲਬ ਕਿਸੇ ਨੂੰ ਪਤਾ ਨਾ ਲੱਗੇ ਕਰਨੀਆਂ ਚੋਰੀਆਂ ਹੀ ਇਹਨਾਂ ਨੇ।
ਕਰਨੀਆਂ ਚੋਰੀਆਂ ਔਰ ਚੁੱਕਣੀਆਂ ਵੀ ਚਾਕਲੇਟ ਹੈ, ਮਹਿੰਗਾ ਮਹਿੰਗਾ ਸਮਾਨ ਜੋ ਵੀ ਬਾਹਰ ਪਿਆ, ਜਿੱਥੇ ਹੱਥ ਪਹੁੰਚ ਇਹਨਾਂ ਦੀ ਪਹੁੰਚ 'ਚ ਆ ਜਾਂਦਾ, ਉਹ ਚੁੱਕ ਕੇ ਲੈ ਜਾਂਦੇ ਆ।
ਆਪਣਾ
A S I Praveen Kumar ji, Bhargo camp.
sir ਕਿਹੜੇ ਥਾਣੇ ਤੋਂ? Sir ਕੀ ਇਨਫੋਰਮੇਸ਼ਨ ਮਿਲੀ ਸੀ ਆਪਾਂ ਨੂੰ?
Sir, ਮੈਂ ਮੇਰੀ ਕੋਈ ਚੋਰ ਫੜਿਆ ਵਾ।
ਸਰ ਦੋ ਘੰਟੇ ਬੀਤ ਚੁੱਕੇ ਆ, ਚੋਰੀ ਹੋਈ ਸੀਗੀ ਇਹਨਾਂ ਦੇ, ਕੁਝ ਚੋਕਲੇਟਾਂ ਵਗੈਰਾ ਖੜੀਆਂ ਸੀਗੀਆਂ ਉਹਨਾਂ ਨੇ ਤੇ ਕਾਫੀ ਦੇਰ ਪਹਿਲਾਂ ਅ, ਅੱਜ ਦਾ ਮਤਲਬ ਕਿ ਦਸ ਪੰਦਰਾਂ ਦਿਨ ਹੋ ਗਏ ਨੇ ਤੇ ਆਪ ਹੀ ਇਹਨਾਂ ਨੇ ਆਪ ਹੀ ਫੜ ਕੇ ਲਿਆਂਦਾ ਉਸ ਚੋਰ ਨੂੰ ਇੱਥੇ, ਤੇ ਕਾਫੀ ਦੋ ਕੁ ਘੰਟੇ ਬੀਤ ਚੁੱਕੇ ਨੇ, ਚੋ- ਤੁਸੀਂ ਕਾਫੀ ਲੇਟ ਪਹੁੰਚੇ ਇੱਥੇ।
ਸਾਨੂੰ ਹੁਣੇ ਸੂਚਨਾ ਮਿਲੀ, ਅਸੀਂ ਉਸੇ ਵੇਲੇ ਆ ਗਏ।
ਤਾਂ ਮਤਲਬ
ਕੇ ਫੜ ਕੇ ਪਤਾ ਨਹੀਂ ਸੂਚਨਾ ਦਿੱਤੀ ਕਦੋਂ ਕਦੋਂ ਕਿਹਨੂੰ ਦਿੱਤੀ, ਨਹੀਂ ਪਤਾ।
ਨਹੀਂ, ਦੋ ਘੰਟੇ ਪਹਿਲਾਂ ਸਰ ਇਨਫੋਰਮੇਸ਼ਨ, ਦੋ ਘੰਟੇ ਪਹਿਲਾਂ।
ਤਾਂ ਸਾਨੂੰ ਤਾਂ ਹੁਣੇ ਥਾਣੇ ਜਿੱਦਾਂ ਹੀ ਮੈਂ ਸੀਗਾ ਥਾਣੇ, ਜਿੱਦਾਂ ਹੀ ਸੂਚਨਾ ਮਿਲੀ ਉਦਾਂ ਹੀ ਆ ਗਿਆ।
ਤਾਂ ਸਰ ਚੋਰ ਹੁਣ ਜਿਹੜਾ ਹੈਗਾ ਸੀਗਾ ਉਹ ਉਹ ਕਿੱਦਾਂ ਛੱਡ ਦਿੱਤਾ ਹੈ ਉਹਨਾਂ ਨੇ?
ਹਾਂ, ਉਹ ਛੱਡਤਾ ਉਹਨਾਂ ਨੇ।
ਮੌਕੇ ਤੇ ਕੋਈ ਦੇ- ਦੇਖਿਆ ਤੁਸੀਂ ਚੋਰ ਵਗੈਰਾ
ਚੋਰ ਵਗੈਰਾ ਹੈਗਾ ਮੌਕੇ ਤੇ ਇੱਥੇ? ਤੁਸੀਂ ਦੇਖ ਕੇ ਪੁੱਛਿਆ ਇਹਨਾਂ ਨੂੰ, ਦੁਕਾਨਦਾਰ ਨੂੰ?
ਕਹਿੰਦੇ ਛੱਡਤਾ ਵਾ।
ਜਾਂ ਕਿਸੇ ਨੂੰ ਪੁੱਛਿਆ, ਗੱਲਬਾਤ ਹੋਈ ਹੈ ਕਿਸੇ ਨਾਲ?
ਬਸ ਸਾਰੇ ਦੱਸਣ ਦੇ ਛੱਡਤਾ ਜੀ।
ਨਾਮ ਦੱਸ ਦਿਓ ਪੂਰਾ ਆਪਣਾ।
A S I Praveen Kumar ji.
ਠੀਕ।